ਦੋਸਤੋ, ਲਗਾਤਾਰ ਅਮਰੀਕਾ ਵੱਲੋਂ ਭਾਰਤ ਦੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ। ਜਿਹੜੇ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਵਿੱਚ ਰਹਿ ਰਹੇ ਸੀਗੇ, ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਤੇ ਦੂਜਾ ਜਹਾਜ਼ ਜਿਹੜਾ ਪੰਜਾਬ ਦੇ ਵਿੱਚ ਲੈਂਡ ਕਰਨ ਜਾ ਰਿਹਾ, ਬਹੁਤ ਜਲਦ ਜਿਹੜਾ ਜਹਾਜ਼ ਆ ਅੰਮ੍ਰਿਤਸਰ ਏਅਰਪੋਰਟ ਤੇ ਉਤਰ ਜਾਵੇਗਾ ਤੇ ਜਿਸ ਵਿੱਚ 119 ਲੋਕ ਸ਼ਾਮਲ ਹੈਗੇ ਆ, ਜਿਹਦੇ ਵਿੱਚ ਸਭ ਤੋਂ ਵੱਡੀ ਗੱਲ ਜੇ ਕਰੀਏ ਤਾਂ 67 ਪੰਜਾਬੀ ਉਹਦੇ ਵਿੱਚ ਅੱਜ ਵਾਪਸ ਆ ਰਹੇ ਆ। ਤੇ ਉਸ ਮਸਲੇ ਨੂੰ ਅਸੀਂ ਲੈ ਕੇ ਗੱਲਬਾਤ ਕਰਾਂਗੇ। ਮੇਰੇ ਸਾਥੀ ਨੇ ਨਿਰਮਲ ਸਿੰਘ ਕਲਿਆਣ। ਕਲਿਆਣ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ। ਜਿਹੜਾ ਮੁੱਦਾ ਛੇੜਿਆ ਹੈ, ਕਰੰਟ ਮੁੱਦਾ ਜਿਹਦੇ ਤੇ ਚਰਚਾ ਕਰਨੀ ਬਣਦੀ ਹੈ, ਕਿਉਂਕਿ ਸਟੇਟ ਤੇ ਜਿਹੜਾ ਕੇਂਦਰ ਦਾ ਸਬਜੈਕਟ ਆ, ਇਹਦੇ ਨਾਲ ਨਾਲ ਦੋ ਮੁਲਕਾਂ ਦੀ ਵੀ ਗੱਲ ਹੈਗੀ ਆ, ਭਾਰਤ ਤੇ ਅਮਰੀਕਾ ਦੀ ਗੱਲ। ਤੇ ਜਿਵੇਂ ਗੱਲ ਕੀਤੀ ਹੈ ਵੀ 5 ਤਰੀਕ ਨੂੰ, 5 ਫਰਵਰੀ ਨੂੰ ਪਹਿਲਾ ਜਿਹੜਾ ਹੈ ਜਹਾਜ਼ ਲੈਂਡ ਹੋਇਆ ਸੀ ਅੰਮ੍ਰਿਤਸਰ ਦੀ ਧਰਤੀ ਤੇ, ਤੇ ਨਾਲ ਦੀ ਨਾਲ ਹੁਣ ਅੱਜ 15 ਤੇ 16 ਨੂੰ ਦੋ ਜਿਹੜੀਆਂ ਫਲਾਈਟਾਂ ਉਤਰਨਗੀਆਂ, ਜਿਹਦੇ ਵਿੱਚ ਵੱਖ-ਵੱਖ ਗਿਣਤੀਆਂ ਹੋਣਗੀਆਂ ਪੰਜਾਬੀਆਂ ਦੀਆਂ, ਖਾਸ ਕਰਕੇ ਭਾਰਤੀਆਂ ਦੀਆਂ। ਇਹ ਤੇ ਗੱਲ ਚਰਚਾ ਕਰਾਂਗੇ। ਸਿਆਸਤ ਵੀ ਦੋਸਤੋ ਇਹਦੇ ਤੇ ਪੂਰੀ ਤਰ੍ਹਾਂ ਭਖੀ ਹੋਈ ਹੈ। ਮੁੱਖ ਮੰਤਰੀ ਪੰਜਾਬ ਨੇ ਬਕਾਇਦਾ ਜਿਹੜਾ ਹੈਗਾ ਕੇਂਦਰ ਤੇ ਇਲਜ਼ਾਮ ਲਾਉਂਦੇ ਇਹ ਵੀ ਕਿਹਾ ਵੀ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹ ਵਰਤਾਰਾ ਜਿਹੜਾ ਸਿਰਜਿਆ ਜਾ ਰਿਹਾ।
ਬਿਲਕੁਲ, ਜੇਕਰ ਆਪਾਂ ਪਿਛਲੀ ਫਲਾਈਟ ਦੀ ਗੱਲ ਕਰੀਏ, ਉਹ ਇੱਕ ਅਮਰੀਕੀ ਸੈਨਾ ਦੀ ਫਲਾਈਟ ਹੈ ਜੀ, ਇੱਥੇ ਪਹੁੰਚੀ ਸੀ, ਵੱਡਾ ਜਹਾਜ਼ ਲੈ ਕੇ ਪਹੁੰਚਿਆ ਸੀਗਾ। ਉਹਨੂੰ ਲੈ ਕੇ ਵੱਖ-ਵੱਖ ਸਿਆਸੀਆਂ ਵੱਲੋਂ ਆਪਣੇ ਆਪਣੇ ਪ੍ਰਤੀਕਰਮ ਵੀ ਦਿੱਤੇ ਗਏ।
ਜੀ।
ਤੇ ਪਰ ਜੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਗੱਲ ਕਰੀਏ ਤਾਂ ਉਹ ਤਾਂ ਅਮਰੀਕਾ ਦੇ ਵਿੱਚ ਹੀ ਬੈਠੇ ਸਨ, ਨੇੜੇ ਸਨ, ਉਹਨਾਂ ਦੇ ਕੋਈ ਚੱਕਰ ਨਹੀਂ, ਪਰ ਉਹਨਾਂ ਦੇ ਹੁੰਦਿਆਂ ਹੁੰਦਿਆਂ ਜਿਹੜੀਆਂ ਦੋ ਫਲਾਈਟਾਂ ਹੋਰ ਵੀ ਉਹਨਾਂ ਨੇ ਤਿਆਰ ਕਰਕੇ ਜਿਹੜੀਆਂ ਇੰਡੀਆ ਨੂੰ ਭੇਜਣੀਆਂ ਸ਼ੁਰੂ ਕਰ ਦਿੱਤੀਆਂ, ਤੇ ਜਿਸ ਵਿੱਚ ਅੱਜ ਇੱਕ ਫਲਾਈਟ ਹੈ ਜਿਹੜੀ ਅੰਮ੍ਰਿਤਸਰ ਸਾਹਿਬ ਉੱਥੇ ਉਤਰਨੀ ਹੈਗੀ ਹੈ।
ਬਿਲਕੁਲ ਬਿਲਕੁਲ।
ਤੇ ਸਿਆਸਤ ਲਗਾਤਾਰ ਜਿਹੜੀ ਭਖੀ ਹੈਗੀ, ਤੁਸੀਂ ਜਿਹਦੀ ਗੱਲ ਕੀਤੀ ਹੈ, ਜਿੱਥੇ ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉਹ 67 ਵਿਅਕਤੀਆਂ ਨੂੰ ਮਿਲਣ ਵਾਸਤੇ ਕਹਿ ਸਕਦੇ ਹਾਂ ਜਾਂ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਉੱਥੇ ਆਪ ਪਹੁੰਚ ਰਹੇ ਹੈਗੇ ਆ।
ਜੀ।
ਤੇ ਪਰ ਸਵਾਲ ਇਹ ਉੱਠਦਾ ਹੈਗਾ, ਇਹ ਅੱਜ ਜਾਣ ਵਾਲੀ ਜਿਹੜੀ ਗੱਲ ਹੈ ਇਹ ਵਿਸ਼ੇਸ਼ ਕਿਉਂ ਹੈਗੀ ਹੈ, ਤੇ ਇਸ ਤੋਂ ਪਹਿਲਾਂ ਜਿਹੜੇ 30 ਲੋਕ ਪਹਿਲਾਂ ਵੀ ਆਏ ਆ 5 ਤਰੀਕ ਨੂੰ, ਉਦੋਂ ਕਿਸੇ ਨੇ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ, ਤੇ ਹੁਣ ਇਹ ਇਸ ਨੂੰ ਕਿਸ ਸੰਦਰਭ ਦੇ ਵਿੱਚ ਤੁਸੀਂ ਦੇਖਦੇ ਹੋ?
ਨਹੀਂ, ਉਦੋਂ ਅਸਲ ਵਿੱਚ ਜਿਹੜੀ ਬਰਾੜ ਸਾਹਿਬ ਪੋਰਟਫੋਲੀਓ ਦੀ ਜਿਹੜੀ ਹੈਗੀ ਗੱਲ ਹੁੰਦੀ ਹੈ, ਜਦੋਂ ਆਪਾਂ ਗੱਲ ਕਰਾਂਗੇ ਮੁੱਖ ਮੰਤਰੀ ਪੰਜਾਬ ਦੀ ਤਾਂ ਜਿਹੜਾ ਹੈਗਾ ਉਹ ਇੱਕ ਵੱਡੀ ਸੁਰਖੀ ਬਣਦੀ ਹੈ। ਪਰੰਤੂ ਉਸ ਵੇਲੇ ਜਿਸ ਦਿਨ 30 ਜਿਹੜੇ ਹੈਗੇ ਆ ਵਿਅਕਤੀ ਪੰਜਾਬ ਦੇ ਉਤਾਰੇ ਗਏ ਸੀਗੇ 5 ਫਰਵਰੀ ਨੂੰ, ਬੇਸ਼ੱਕ ਉਹਨੂੰ ਆਪਾਂ ਵੋਟਾਂ ਨਾਲ ਜੋੜ ਕੇ ਦੇਖ ਸਕਦੇ ਹਾਂ ਵੀ ਲੋਕ ਸਭਾ ਦੀਆਂ, ਸੌਰੀ, ਵਿਧਾਨ ਸਭਾ ਦੀਆਂ ਜਿਹੜੀਆਂ ਵੋਟਾਂ ਪੈ ਰਹੀਆਂ ਸੀ ਦਿੱਲੀ ਦੇ ਵਿੱਚ, ਤੇ ਉੱਥੇ ਮਸਰੂਫ ਸੀਗੇ ਮੁੱਖ ਮੰਤਰੀ ਪੰਜਾਬ ਤੇ ਹੋਰ ਵੀ ਬਹੁਤ ਸਾਰੇ ਕੈਬਨਿਟ ਮੰਤਰੀ। ਉਸ ਵੇਲੇ ਕੁਲਦੀਪ ਸਿੰਘ ਧਾਲੀਵਾਲ ਬਕਾਇਦਾ ਅੰਮ੍ਰਿਤਸਰ ਪਹੁੰਚੇ ਸੀ। ਉਹਨਾਂ ਨੇ ਇਹਨਾਂ ਪੰਜਾਬੀਆਂ ਦੇ ਨਾਲ ਦੁੱਖ ਵੀ ਸਾਂਝਾ ਕੀਤਾ ਤੇ ਕਿਤੇ ਨਾ ਕਿਤੇ ਜਿਹੜਾ ਦੀਆਂ ਜਿਹੜੀਆਂ ਪਾਲਿਸੀਆਂ ਹੈਗੀਆਂ ਉਹਨਾਂ ਤੇ ਚਰਚਾ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰੰਤੂ ਨਿਕਲਿਆ ਕੁਛ ਨਹੀਂ, ਕਿਉਂਕਿ ਇਹਦੇ ਬਹੁਤ ਵੱਡਾ ਜਿਹੜਾ ਹੈਗਾ ਇਸ ਵੇਲੇ ਦੋ ਦੇਸ਼ਾਂ ਦਾ ਮਾਮਲਾ, ਜਿੱਥੇ ਜਿਹੜਾ ਹੈਗਾ ਹਵਾਈ ਮੰਤਰਾਲਾ ਜਿਹੜਾ, ਉਹਦੀਆਂ ਆਪਦੀਆਂ ਆਪਦੀਆਂ ਪਾਲਿਸੀਆਂ, ਅਸੀਂ ਕਿੰਨਾ ਕੁ ਉਹਦੇ ਚ ਗੁਨਾਹਗਾਰ ਹੈਗੇ ਆ, ਸਰਕਾਰ ਨੇ ਹੁਣ ਤੱਕ ਜਿਹੜੀ ਹੈਗੀ ਆ ਵਿਦੇਸ਼ ਨੀਤੀ ਤੇ ਕੰਮ ਕਿਉਂ ਨਹੀਂ ਕੀਤਾ, ਇਹ ਸਾਰੇ ਵੱਡੇ ਸਵਾਲ ਆ ਜਿਨ੍ਹਾਂ ਤੇ ਗਾਹੇ ਬਗਾਹੇ ਚਰਚਾ ਕਰਨੀ ਬਣਦੀ ਹੈ। ਪਰੰਤੂ ਹਰ ਇੱਕ ਵਿਅਕਤੀ ਗੋਲਿਆਂ ਤੋਂ ਮਿੱਟੀ ਝਾੜ ਕੇ ਉਹਨਾਂ ਲੋਕਾਂ ਦੇ ਜਿਹੜੇ ਗੁਨਾਹਗਾਰ ਆ, ਹੁਣ ਤੁਸੀਂ ਇਹ ਵੀ ਮੰਨੋਗੇ ਜਿਹੜੇ ਲੋਕ ਗੁਨਾਹਗਾਰ ਆ, ਜਿਹੜੇ 40-40 50-50 ਲੱਖ ਰੁਪਇਆ ਲਾ ਕੇ ਗੈਰ ਕਾਨੂੰਨੀ ਗਏ, ਉਹਨਾਂ ਦੇਸ਼ ਦੇ ਮੱਥੇ ਤੇ ਕਲੰਕ ਵੀ ਮੜਿਆ, ਨਾਲ ਦੀ ਨਾਲ ਆਪਦਾ ਆਰਥਿਕ ਨੁਕਸਾਨ ਵੀ ਕੀਤਾ ਤੇ ਸਾਨੂੰ ਜਿਹੜਾ ਹੈਗਾ ਇਸ ਵੱਡੀ ਚਰਚਾ ਦਾ ਵਿਸ਼ਾ ਵੀ ਬਣਾਤਾ, ਪੰਜਾਬ ਨੂੰ ਬਦਨਾਮੀ ਦਾ ਜਿਹੜਾ ਹੈਗਾ ਕਾਰਨ ਬਣ ਗਿਆ, ਕਿਉਂਕਿ ਭਾਰਤ ਦੇ ਵਿੱਚ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਸਟੇਟਾਂ ਜਿੱਥੋਂ ਦੇ ਲੋਕ ਡਿਪੋਰਟ ਹੋ ਰਹੇ ਆ, ਖਾਸ ਕਰਕੇ ਗੁਜਰਾਤ, ਮੋਦੀ ਨਾਲ ਸੰਬੰਧਿਤ ਨਰਿੰਦਰ ਮੋਦੀ ਜਿਹੜੇ ਇਸ ਵੇਲੇ ਪ੍ਰਧਾਨ ਮੰਤਰੀ, ਜਿਵੇਂ ਤੁਸੀਂ ਗੱਲ ਕੀਤੀ, ਉਹ ਟਰੰਪ ਕੋਲੇ ਬੈਠੇ ਆ, ਉਹਨਾਂ ਦੇ ਯਾਰ ਵੀ ਹੈਗੇ ਆ, ਪਰੰਤੂ ਸਵਾਲ ਇਹ ਪੈਦਾ ਹੁੰਦਾ ਉਹਨਾਂ ਦੇ ਅਮਰੀਕਾ ਫੇਰੀ ਦੇ ਦਰਮਿਆਨ ਦੋ ਫਲਾਈਟਾਂ ਜਿਹੜੀਆਂ ਹੈਗਾ ਡਿਪੋਰਟ ਕੀਤੇ ਹੋਏ ਭਾਰਤੀਆਂ ਦੀਆਂ ਤਿਆਰ ਆ, ਤੇ ਇਹਦੇ ਤੇ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਪਾਲਿਸੀ ਤੇ ਕੰਮ ਕਰਨਾ ਬਣਦਾ ਸੀ ਤੇ ਕਿਹੜੀਆਂ-ਕਿਹੜੀਆਂ ਸ਼ਰਤਾਂ ਨਿਯਮਾਂ ਨੂੰ ਜਿਹੜਾ ਹੈਗਾ ਉਸ ਵੇਲੇ ਲਾਗੂ ਕਰਵਾਉਣ ਲਈ ਇੱਕ ਜ਼ੋਰ ਅਜ਼ਮਾਇਸ਼ ਕੀਤੀ ਜਾ ਸਕਦੀ ਸੀ, ਉਹਦੇ ਤੇ ਹਜੇ ਤਸਵੀਰ ਪਿੱਛੇ ਦੀ ਹੈ ਜਿਹੜੀ ਸਾਡੇ ਕੋਲ ਕੁਝ ਸਮਾਂ ਬਾਅਦ ਸਾਹਮਣੇ ਆ ਜਾਵੇਗੀ।
ਪ੍ਰਧਾਨ ਮੰਤਰੀ ਸਾਹਿਬ ਤਾਂ ਉੱਥੇ ਬੈਠਣ ਦੇ ਬਾਵਜੂਦ ਵੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੇ ਜਿਹੜੇ ਉਹਨਾਂ ਨੇ ਉਹਨਾਂ ਦੀ ਸਪੋਰਟ ਹੀ ਕੀਤੀ ਕਹਿ ਸਕਦੇ ਹਾਂ ਵੀ ਜਿਹੜੀ ਅਮਰੀਕਾ ਦੀ ਉਹਨਾਂ ਨੇ ਸਪੋਰਟ ਕੀਤੀ ਹੈ, ਵੀ ਉਹਨਾਂ ਨੇ ਇਹ ਨਹੀਂ ਕਿਹਾ ਵੀ ਸਾਡੇ ਬੰਦਿਆਂ ਨੂੰ ਤੁਸੀਂ ਕਿਉਂ ਗਲਤ ਤਰੀਕੇ ਨਾਲ ਜਿਹੜਾ ਕੱਢਿਆ ਜਾ ਰਿਹਾ, ਤੇ ਖਾਸ ਕਰਕੇ ਇਹ ਅਪਰਾਧੀ ਦੇ ਰੂਪ ਦੇ ਵਿੱਚ ਇੱਕ ਉਹਨਾਂ ਨੂੰ ਪੇਸ਼ ਕਰਕੇ ਉਹਨਾਂ ਦੇ ਬੇੜੀਆਂ ਪਾ ਕੇ, ਤੁਸੀਂ ਤਸਵੀਰਾਂ ਵੀ ਵੇਖਦੇ ਆ, ਤੇ ਫਿਰ ਉਹਨਾਂ ਨੂੰ ਹੱਥਕੜੀਆਂ ਲੱਗੀਆਂ ਹੋਈਆਂ, ਜਿਵੇਂ ਮਤਲਬ ਬਹੁਤ ਵੱਡੇ ਉਹ ਅਪਰਾਧੀ ਹੁੰਦੇ ਆ।
ਜੀ ਬਿਲਕੁਲ ਬਿਲਕੁਲ
ਸਿਰਫ ਉਹਨਾਂ ਦਾ ਕਸੂਰ ਇੰਨਾ ਹੀ ਹੈ ਵੀ ਉਹ ਗੈਰ ਕਾਨੂੰਨੀ ਉੱਥੇ ਪਹੁੰਚੇ ਸੀਗੇ, ਚੰਗਾ ਸੁਪਨਾ ਲੈ ਕੇ ਪਹੁੰਚੇ ਸੀਗੇ ਵੀ ਸਾਡੀ ਚੰਗੀ ਰੋਜੀ ਰੋਟੀ ਜਿਹੜੀ ਚੱਲਦੀ ਰਹੂਗੀ ਤੇ ਵੀ ਅਸੀਂ ਅਮਰੀਕਾ ਵਿੱਚ ਜਾਂਦੇ ਹਾਂ। ਪਰ ਅਮਰੀਕਾ ਨੇ ਉਹਨਾਂ ਨੂੰ ਇੰਨੀ ਜਲੀਲਤਾ ਦਿੱਤੀ ਹੈ, ਜਲੈਲਤਾ ਦਿੱਤੀ ਕਹਿ ਸਕਦੇ ਹਾਂ ਵੀ ਜੇ ਉਹ ਕੱਢਣਾ ਸੀ, ਠੀਕ ਆ, ਉਹਨਾਂ ਦਾ ਤਰੀਕਾ ਹੋਰ ਵੀ ਹੋ ਸਕਦਾ, ਪਰ ਇਹ ਕੋਈ ਤਰੀਕਾ ਬੜਾ ਵਧੀਆ ਨਹੀਂ ਕਹਿ ਸਕਦੇ।
ਜੀ
ਲੋਕਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਚਰਚਾ ਵੀ ਹੈਗੀ ਆ, ਅਮਰੀਕਾ ਨੇ ਇੰਨੀ
ਦਿਖਾਇਆ।
ਹੰਕਾਰ ਕਿਉਂ ਦਿਖਾਇਆ? ਜੋ ਲੋਕ ਉੱਥੇ ਚਲੇ ਗਏ ਸੀ ਉਹ ਗੈਰ ਕਾਨੂੰਨੀ ਤੌਰ ਤੇ ਗਏ ਸੀ, ਕੋਈ ਸਹਾਰਾ ਲੈ ਕੇ ਗਏ ਸੀ ਵੀ ਬਹੁਤ ਚੰਗਾ ਦੇਸ਼ ਹੈ, ਵੀ ਇੱਥੇ ਸਾਡਾ ਜਿਹੜਾ ਵਧੀਆ ਪਾਲਣ ਪੋਸ਼ਣ ਹੋ ਸਕਦਾ, ਅਸੀਂ ਚੰਗੀ ਰੋਟੀ ਕਮਾ ਸਕਦੇ ਹਾਂ। ਪਰ ਅਮਰੀਕਾ ਨੇ ਇੰਨਾ ਹੰਕਾਰ ਵਿਖਾਇਆ ਤੇ ਉਹਨਾਂ ਲੋਕਾਂ ਨੂੰ ਬੇੜੀਆਂ ਦੇ ਵਿੱਚ ਜਕੜ ਕੇ ਜਿਹੜਾ ਜਹਾਜ਼ਾਂ ਦੇ ਵਿੱਚ, ਫੌਜੀ ਜਹਾਜ਼ਾਂ ਦੇ ਵਿੱਚ ਭੇਜਿਆ ਜਾ ਰਿਹਾ। ਤੇ ਖਾਸ ਕਰਕੇ ਜੇ ਅਗਰ ਆਪਾਂ ਪੰਜਾਬ ਦੀ ਗੱਲ ਕਰੀਏ ਜਾਂ ਸਾਡੇ ਦੇਸ਼ ਭਾਰਤ ਦੀ ਗੱਲ ਕਰੀਏ ਤੇ ਇੱਥੇ ਜਿਹੜਾ ਇਸ ਟਾਈਮ ਸਿਆਸੀ ਤੌਰ ਤੇ ਮਾਹੌਲ ਗਰਮ ਹੋਇਆ ਪਿਆ, ਕਿਉਂਕਿ ਇੱਥੇ ਮਾਹੌਲ ਬਣਦੇ ਰਹਿੰਦੇ ਆ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਜਦੋਂ ਕੋਈ ਨਾ ਕੋਈ ਨਵੀਂ ਚੀਜ਼ ਆਉਂਦੀ ਆ ਤਾਂ ਸਿਆਸੀ ਉਹਨੂੰ ਬਹੁਤ ਕਾਫੀ ਸਮਾਂ ਹੱਦ ਤੱਕ ਉਹਨੂੰ ਗਰਮ ਰੱਖਦੇ ਆ, ਵੀ ਜਿਹੜੇ ਦੂਜੇ ਹੁੰਦੇ ਆ ਸੱਤਾ ਤੋਂ ਬਾਹਰ ਹੁੰਦੇ ਆ, ਉਹ ਗਰਮ ਕਰਕੇ ਤੇ ਫਿਰ ਲਗਾਤਾਰ ਇਹ ਸੁਰਖੀਆਂ ਬਣਦੀਆਂ ਤੇ ਮੀਡੀਆ ਜਿਹੜਾ ਆਪਣਾ ਲਗਾਤਾਰ ਖਾਸ ਕਰਕੇ ਜੇ ਪੰਜਾਬ ਨੂੰ ਬਦਨਾਮ ਕਰਨ ਦੀ ਗੱਲ ਕਰੀਏ ਵੇਖੀਏ ਤਾਂ ਵੱਡੀ ਭੂਮਿਕਾ ਨਿਭਾਉਂਦਾ।
ਜੀ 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 ਉਹਦੇ ਵੱਡੀ ਵੱਡੀ ਭੂਮਿਕਾ ਨਿਭਾਉਂਦਾ। ਬਰਾੜ ਸਾਹਿਬ, ਮਸਲਾ ਜਿਹੜਾ ਇਹ ਹੈਗਾ ਵੀ ਜਦੋਂ ਤੁਸੀਂ ਗੱਲ ਸਿਆਸੀ ਮਾਹੌਲ ਦੀ ਗੱਲ ਕਰਦੇ ਆ ਵੀ ਹਰ ਵਾਰ ਜਿਹੜਾ ਹੈਗਾ ਤੁਸੀਂ ਦੇਖੋ ਵੀ ਇਮੀਗ੍ਰੇਸ਼ਨ ਇੱਕ ਇਹੋ ਜਿਹਾ ਡਿਪਾਰਟਮੈਂਟ ਆ, ਇਹੋ ਜਿਹਾ ਖੇਤਰ ਆ ਜਿੱਥੇ ਲੱਖਾਂ ਤੋਂ ਲੈ ਕੇ ਕਰੋੜਾਂ ਤੱਕ ਦੀ ਗੱਲ ਹੁੰਦੀ ਹੈ।
ਇੱਕ ਜਦੋਂ ਪਾਸਪੋਰਟ ਦੀ ਗੱਲ ਹੁੰਦੀ, 40-40, 50-50 ਲੱਖ ਰੁਪਏ ਦੀ ਗੱਲ ਹੁੰਦੀ, ਤਾਂ ਹਜ਼ਾਰਾਂ ਨੌਜਵਾਨ, ਲੱਖਾਂ ਨੌਜਵਾਨ ਜਿਹੜੇ ਆਪਣਾ ਸੁਪਨਾ, ਜਿਵੇਂ ਕਹਿੰਦੇ ਆ ਰੋਜੀ ਰੋਟੀ ਦਾ ਜਾਂ ਭਵਿੱਖ ਨੂੰ ਸੁਨਹਿਰੀ ਬਣਾਉਣ ਦਾ, ਵਿਦੇਸ਼ਾਂ ਦੇ ਵਿੱਚ ਜਾ ਕੇ ਦੇਖਦੇ ਆ। ਬੇਸ਼ੱਕ ਇਹ ਜਿਹੜੀ ਹੈਗੀ ਪਾਲਿਸੀ, ਸਾਡੀਆਂ ਸਰਕਾਰਾਂ ਨੇ ਚੰਗੇ ਪ੍ਰੋਜੈਕਟ ਨਹੀਂ ਲਾਂਚ ਕੀਤੇ, ਰੁਜ਼ਗਾਰ ਦੀਆਂ ਜਿਹੜੀਆਂ ਹੈਗੀਆਂ ਸਮੱਸਿਆਵਾਂ ਨੂੰ ਹੱਲ ਨਹੀਂ ਕੀਤਾ, ਨਾਲ ਦੀ ਨਾਲ ਸਿਹਤ ਦੀਆਂ ਸਮੱਸਿਆਵਾਂ ਨੂੰ ਹੱਲ ਨਹੀਂ ਕੀਤਾ। ਇਹ ਸਾਰੀਆਂ ਦੇ ਮੱਦੇਨਜ਼ਰ ਖਾਸ ਕਰਕੇ ਸਿਸਟਮ ਜਿਹੜਾ ਸਵਾਲ ਤੁਹਾਡੇ ਚੰਗੇ ਭਲੇ ਰੁਜ਼ਗਾਰ ਪੈਦਾ ਕਰਨ ਵਾਲੇ ਲੋਕਾਂ ਤੇ ਜਿਹੜਾ ਹੈਗਾ ਬਾਰ ਬਾਰ ਐਵੇਂ ਅੜਿੱਕੇ ਚ ਆ ਜਾਂਦੇ ਆ ਕੋਈ ਨਾ ਕੋਈ।
ਸਰ, ਇਹ ਲੱਗਦਾ ਵੀ ਜ਼ਿੰਮੇਵਾਰ ਸਰਕਾਰਾਂ, ਜੇ ਅਗਰ ਇਹ ਸਾਰਾ ਕੁਝ ਹੋਇਆ, ਜ਼ਿੰਮੇਵਾਰ ਸਰਕਾਰਾਂ, ਜੇ ਅਗਰ ਜ਼ਿੰਮੇਵਾਰ ਸਰਕਾਰਾਂ ਨੇ ਭਾਵੇਂ ਜਾਂ ਅਸੀਂ ਚੰਗਾ ਸਿਸਟਮ ਦਿੱਤਾ, ਤਾਂ ਸ਼ਾਇਦ ਲੋਕਾਂ ਨੂੰ ਵੀ ਇਹ ਹੂਲੇ ਨਾ ਫੱਕਣੇ ਪੈਂਦੇ, ਲੱਖਾਂ ਰੁਪਈਆ ਲਾ ਕੇ, 40-40, 50-50 ਲੱਖ ਰੁਪਈਆ ਲਾ ਕੇ ਨਾ ਟੱਪਣੀਆਂ ਪੈਂਦੀਆਂ, ਤਾਂ ਇਹ ਦਿਨ।
ਬਿਲਕੁਲ, ਨਾਲੇ ਹੱਦ ਗੱਲ ਹੋਰ ਦੇਖੋ ਇੱਥੇ ਨਾ ਇਹ ਹੈ ਵੀ ਇਹਨਾਂ ਲੋਕਾਂ ਨੂੰ ਪਤਾ ਸੀ ਅਸੀਂ ਗੈਰ ਕਾਨੂੰਨੀ ਤੌਰ ਤੇ ਜਾਂਦੇ ਆ, ਜੇਕਰ ਅਸੀਂ ਪਹੁੰਚ ਗਏ ਤਾਂ ਠੀਕ ਹੈ, ਜੇ ਨਾ ਪਹੁੰਚੇ ਤਾਂ ਸਾਡੇ ਨਾਲ ਕੁਝ ਵੀ ਹੋ ਸਕਦਾ। ਜਿਹੜੇ ਹੁਣ ਉੱਥੋਂ ਦੀ ਜੰਗਲਾਂ ਵਿੱਚ ਜਾਂਦੇ ਆ ਲੋਕ, ਜਿਹੜੀ ਹੈਗੀ ਕੰਧ ਟੱਪਦੇ ਆ, ਉੱਥੇ ਬਾਰਡਰ ਜਿਹੜਾ ਹੈਗਾ ਮੈਕਸੀਕੋ ਦਾ ਤੇ ਅਮਰੀਕਾ ਦਾ, ਉਹਨਾਂ ਦੇ ਗੋਲੀ ਵੱਜਣ ਦਾ ਵੀ ਡਰ ਹੈ, ਉਹਨਾਂ ਨੂੰ ਅਰੈਸਟ ਕਰਨ ਦਾ ਵੀ ਡਰ ਆ। ਇਹ ਸਾਰੇ ਦੇ ਬਾਵਜੂਦ ਜਿਹੜਾ ਹੈਗਾ ਸਰਕਾਰਾਂ ਦੀ ਨਲਾਇਕੀ ਦੇ ਕਾਰਨ ਇਹ ਇੱਥੋਂ ਨਿਕਲ ਰਹੇ ਤੇ ਗੈਰ ਕਾਨੂੰਨੀ ਤਰੀਕੇ ਨਾਲ ਨਿਕਲ ਰਹੇ ਆ। ਜੇ ਹੋ ਗਏ, ਉਹ ਕਹਿੰਦੇ ਆ ਵੀ ਜਿਵੇਂ ਕਹਿੰਦੇ ਵੀ ਉਹ ਇੱਕ ਕਹਾਵਤ ਸੀ ਵੀ ਜੇ ਉਹ ਕਹਿੰਦੇ ਵੀ ਡਿੱਗ ਪਿਆ ਤਾਂ ਕਮਰ ਟੁੱਟੂਗੀ ਤੇ ਨਹੀਂ ਰਸ ਫਲ ਜਿਹੜਾ ਹੈਗਾ ਖਜੂਰ ਤੋਂ ਦਾ ਸਵਾਦ ਚੱਖਣ ਵਾਸਤੇ ਇਹ ਮੁੰਡੇ ਨੌਜਵਾਨ ਜਿਹੜੇ ਆ ਭਾਰਤ ਦੇ ਇਹ ਤੇ, ਪਰੰਤੂ ਇੱਥੇ ਹੁਣ ਇਹ ਦੇਖਣਾ ਵੀ ਇਮੀਗ੍ਰੇਸ਼ਨ ਦਾ ਜਿਹੜਾ ਮਾਮਲਾ, ਇਹ ਤੇ ਚਰਚਾ ਕਰਨੀ ਬਣਦੀ ਆ। ਅੱਜ ਇੱਥੋਂ ਉਡਾਨ ਤੋਂ ਲੈ ਕੇ ਡਿਪੋਰਟ ਹੋਣ ਤੱਕ ਤਾਂ ਇਹਨਾਂ ਨੇ, ਭਾਰਤ ਸਰਕਾਰ ਨੇ ਖਾਸ ਕਰਕੇ, ਉਸ ਤੋਂ ਬਾਅਦ ਪੰਜਾਬ ਨੇ ਛੱਡਤਾ, ਇਹਨੂੰ ਇੱਕ ਕਮਾਈ ਦਾ ਸਾਧਨ ਆਮ ਲੋਕਾਂ ਨੇ ਵੀ ਬਣਾਇਆ। ਸਰਕਾਰ ਨੇ ਫੰਡ ਲੈਣ ਦੇ ਮਾਰੇ ਕਿਸੇ ਤੇ ਕੋਈ ਨਕੇਲ ਕੱਸੀ ਹੋਈ ਨਹੀਂ। ਇਮੀਗ੍ਰੇਸ਼ਨ ਪਾਲਿਸੀ ਤੇ ਕੰਮ ਕਰਨ ਵਾਲੇ ਲੋਕਾਂ ਦੀ ਜਿਹੜੀ ਹੈਗੀ ਆ ਤਸਵੀਰ ਹੀ ਨਹੀਂ ਸਾਹਮਣੇ ਲਿਆਂਦੀ। ਕਿੰਨੇ ਕੁ ਗੈਰ ਕਾਨੂੰਨੀ ਲੋਕ ਜਿਹੜੇ ਹੈਗੇ ਇਹਦੇ ਤੇ ਸ਼ਾਮਲ ਆ, ਕਿੰਨਾ ਕੁ ਜਿਹੜਾ ਹੈਗਾ ਵੱਡੇ ਪੱਧਰ ਤੇ ਇੱਥੇ ਜਿਹੜਾ ਮਾਫੀਆ ਕੰਮ ਕਰਦਾ। ਹਾਲਾਂਕਿ ਤੁਸੀਂ ਇਮੀਗ੍ਰੇਸ਼ਨ ਮਾਫੀਆ ਦੀ ਗੱਲ ਕਰੋ, ਇਹਨੂੰ ਵੀ ਦਬਾਉਣ ਦੀ ਖਾਤਰ ਭਾਨੇ ਸਿੱਧੂ ਵਰਗਿਆਂ ਦਾ ਬੇਸ਼ੱਕ ਜਿਹੜੇ ਕਿ ਅਸੀਂ ਸਾਡਾ ਅੱਜ ਦੀ ਡਿਬੇਟ 'ਚ ਜ਼ਿਕਰ ਕਰਨਾ ਬਣਦਾ ਨਹੀਂ, ਪਰੰਤੂ ਆਵਾਜ਼ ਉੱਠੀ, ਉੱਥੇ ਵੀ ਜਿਹੜੀ ਹੈਗੀ ਆ ਸਰਕਾਰ ਨੇ ਆਪਣੀ ਬਣਦੀ ਭੂਮਿਕਾ ਨਹੀਂ ਨਿਭਾਈ। ਉਦੋਂ ਉਦੋਂ ਹੀ ਸ਼ਾਰਟ ਲਿਸਟ ਕਰਨੇ ਚਾਹੀਦੇ ਸੀ ਕਿੰਨੇ ਲੋਕ ਲਾਇਸੈਂਸ ਹੋਲਡਰ ਆ, ਕਿੰਨੇ ਲੋਕ ਇਮੀਗ੍ਰੇਸ਼ਨ ਪਾਲਿਸੀ ਜਿਹੜੀ ਹੈ ਇੰਟਰਨੈਸ਼ਨਲ ਪੱਧਰ ਤੇ ਫਾਲੋ ਕਰਦੇ ਆ, ਕਿੰਨੇ ਲੋਕ ਜਿਹੜੇ ਹੈਗੇ ਆ ਅੱਗੇ ਲੋਕਾਂ ਦੇ ਪੋਰਟਲ ਨੂੰ ਕਿਰਾਏ ਤੇ ਚਲਾਉਂਦੇ ਆ। ਇੱਥੋਂ ਤੱਕ ਵੀ ਤੁਸੀਂ ਹੁਣ ਦੇਖੋ ਵੀ ਇੱਕ ਤੁਸੀਂ ਅਧਿਕਾਰਤ ਜਿਹੜਾ ਹੈਗਾ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੇ ਜਿਹੜੇ ਹੈਗੇ ਆ ਵਿਦੇਸ਼ ਮੰਤਰਾਲੇ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ, ਪਰੰਤੂ ਉਹਨਾਂ ਨੇ ਵੀ ਆਪਦੇ ਵੱਡੇ ਸ਼ਹਿਰ ਤੋਂ ਛੋਟੇ ਸ਼ਹਿਰ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਡੇ ਪਿੰਡਾਂ ਤੱਕ ਬਿਲਕੁਲ, ਤੇ ਉਹਦੇ ਤਹਿਤ ਇੱਕ ਬੰਦਾ 100-100 ਥਾਂ ਤੇ ਜਿਹੜੀਆਂ ਆਪਣੀਆਂ ਬ੍ਰਾਂਚਾਂ ਖੋਲੀ ਬੈਠਾ ਅਨਅਧਿਕਾਰ, ਤੇ ਇਸ ਕਰਕੇ ਉਹ ਜਾਲ ਇਹੋ ਜਿਹਾ ਬਣਿਆ ਹੋਇਆ ਜਿਹੜਾ ਸਾਡੇ ਸੁਪਨਿਆਂ ਨੂੰ ਵੇਚਦਾ, ਸੁਪਨਿਆਂ ਨੂੰ ਵੇਚ ਕੇ ਉਹਦੇ ਤੋਂ ਪੈਸੇ ਇਕੱਠੇ ਕਰਦਾ ਤੇ ਇਹਨਾਂ ਲੋਕਾਂ ਦੇ ਜਿਹੜੇ ਜ਼ਿੰਮੇਵਾਰ ਹੁੰਦੇ ਉਹਨਾਂ ਦੀਆਂ ਜੇਬਾਂ ਭਰੀਆਂ ਜਾਂਦੀਆਂ। ਤਾਂ ਕਰਕੇ ਇਮੀਗ੍ਰੇਸ਼ਨ ਜਿਹੜਾ ਹੈਗਾ ਇਸ ਵੇਲੇ ਬਦਨਾਮੀ ਦੇ ਕਗਾਰ ਤੇ ਖੜਾ, ਇਸ ਵੇਲੇ ਕਰਪਸ਼ਨ ਦੇ ਕਗਾਰ ਤੇ ਖੜਾ, ਇਸ ਵੇਲੇ ਲੋਕਾਂ ਦੀਆਂ ਜਾਨਾਂ ਮਾਲਾਂ ਦਾ ਜਿਹੜਾ ਹੈਗਾ ਸੌਦਾ ਕਰ ਰਿਹਾ।
ਬਿਲਕੁਲ, ਸਰਕਾਰ ਮੌਕੇ ਮੌਕੇ ਤੇ ਆ ਕੇ ਸਾਰੀਆਂ ਜਿਹੜੀਆਂ ਇਹ ਸਕੀਮਾਂ ਦੇ ਆਧਾਰ ਤੇ ਹੀ ਸਾਰੀ ਰਾਜਨੀਤੀ ਹੁੰਦੀ ਹੈ ਤੇ ਜਿਹੜੇ ਉਹਨਾਂ ਦੇ ਕੰਮ ਕਰਨ ਵਾਲੇ ਸਰਕਾਰ ਦੇ, ਉਹ ਨਹੀਂ ਕਰਦੇ।
ਬਿਲਕੁਲ।
ਮੇਰੇ ਖਿਆਲ ਇੱਕ ਪਿੱਛੇ ਜਿਹੇ ਵੀ ਆਪਾਂ ਇੱਕ ਜ਼ਿਕਰ ਕੀਤਾ ਸੀਗਾ, ਜਦੋਂ ਸਰਕਾਰ ਨੇ ਕਿਹਾ ਸੀ ਵੀ ਅਣਅਧਿਕਾਰਤ ਜਿਹੜੇ ਇਮੀਗ੍ਰੇਸ਼ਨ ਸੈਂਟਰ ਹੈਗੇ ਆ ਜਾਂ ਆਈਲੈਟਸ ਸੈਂਟਰ ਹੈਗੇ ਆ, ਜਿਨ੍ਹਾਂ ਕੋਲੇ ਕੋਈ ਕਿਸੇ ਤਰ੍ਹਾਂ, ਚਲੋ ਹੁਣ ਤਾਂ ਆਈਲੈਟਸ ਸੈਂਟਰ ਜਿਹੜੇ ਬੰਦ ਹੀ ਹੋ ਚੁੱਕੇ ਕਹਿ ਸਕਦੇ ਆ, ਪਰ ਇਮੀਗ੍ਰੇਸ਼ਨ ਸੈਂਟਰ ਬਹੁਤ ਚੱਲ ਰਹੇ ਆ ਜਿਨ੍ਹਾਂ ਕੋਲੇ ਕੋਈ ਪ੍ਰੋਪਰ ਆਪਣੇ ਡਾਕੂਮੈਂਟ ਵੀ ਸ਼ਾਇਦ ਨਹੀਂ ਗੇ, ਬੈਠੇ ਆ ਉਹ ਲਗਾਤਾਰ ਲੱਗੇ ਹੋਏ ਆ ਤੇ ਕੋਈ ਵਰਕ ਪਰਮਿਟ ਦਾ ਕੰਮ ਕਰ ਰਿਹਾ, ਕੋਈ ਵਿਜ਼ਿਟਰ ਵੀਜ਼ੇ ਦਾ ਕੰਮ ਕਰ ਰਿਹਾ, ਕੋਈ ਕੁਛ ਕਰ ਰਿਹਾ।
ਹੈਗੇ, ਹਾਂਜੀ,
ਪਰ ਪੜਤਾਲ ਸਰਕਾਰ ਨੇ ਸ਼ੁਰੂ ਤਾਂ ਕੀਤੀ, ਪਰ ਉਹਨੂੰ ਅੱਧ ਵਿਚਾਲੇ ਛੱਡਤਾ। ਬਹੁਤ ਸਕੀਮਾਂ ਇਹੋ ਜਿਹੀਆਂ ਸਰਕਾਰ ਲੈ ਕੇ ਆਈ ਜਿਨ੍ਹਾਂ ਨੂੰ ਸਿਰੇ ਨਹੀਂ ਲਾਇਆ ਉਹਨਾਂ ਨੇ। ਉਹਨਾਂ ਨੂੰ ਕੀ ਇਹੋ ਜਿਹੀ ਮਜਬੂਰੀ ਸਰਕਾਰ ਦੀ ਮੌਕੇ ਤੇ ਆ ਕੇ ਜਾਂ ਕਰਪਸ਼ਨ ਹੀ ਇੰਨੀ ਜ਼ਿਆਦਾ ਹਾਵੀ ਹੈਗੀ ਆ ਵੀ ਜਿਹਨਾਂ ਦੀ ਡਿਊਟੀ ਲੱਗਦੀ ਆ ਤੇ ਉਹਨਾਂ ਦੇ ਮੂੰਹ ਬੰਦ ਕਰ ਦਿੱਤੇ ਜਾਂਦੇ ਆ, ਉਹ ਚੁੱਪ ਕਰ ਜਾਂਦੇ ਆ, ਉਹ ਗੋਗਲੋਂ ਮਿੱਟੀ ਝਾੜ ਕੇ ਚਲੇ ਜਾਂਦੇ ਆ। ਜੇ ਅਗਰ ਆਪਾਂ ਪੰਜਾਬ ਦੇ ਇੱਕ ਜਲੰਧਰ ਜ਼ਿਲ੍ਹੇ ਦੀ ਗੱਲ ਕਰੀਏ, ਜਲੰਧਰ ਜ਼ਿਲ੍ਹੇ ਦੇ ਵਿੱਚ ਕਿੰਨੇ ਹੀ ਵੱਡੀ ਗਿਣਤੀ ਵਿੱਚ ਜਿਹੜੇ ਟਰੈਵਲ ਏਜੰਟ ਬੈਠੇ ਹੈਗੇ ਆ ਤੇ ਮੈਂ ਸੁਣਨ ਵਿੱਚ ਆਇਆ ਵੀ ਮੁੱਖ ਮੰਤਰੀ ਸਾਹਿਬ ਦਾ ਆਪਣਾ ਏਰੀਆ ਬਰਨਾਲਾ, ਦੇ ਵਿੱਚ ਜਿਹੜੇ
ਬਿਲਕੁਲ ਜੀ, ਬਿਲਕੁਲ। ਤੁਸੀਂ ਬਰਨਾਲਾ ਪੰਜਾਬ ਦਾ ਵੱਡਾ ਸ਼ਹਿਰ ਨਹੀਂ ਹੈਗਾ ਬਰਨਾਲਾ। ਬਰਨਾਲੇ ਦੇ ਵਿੱਚ 200 ਲੋਕ ਜਿਹੜੇ ਹੈਗੇ ਆ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਆ। ਆਈਲੈਟਸ ਸੈਂਟਰ ਹੋਣ ਜਾਂ ਇਮੀਗ੍ਰੇਸ਼ਨ ਹੋਣ, ਹੋਟਲ ਕਿਰਾਏ ਤੇ ਲੈਣ ਜਾਂ ਉਹਨਾਂ ਦੇ ਏਜੰਟ ਬਣਨ, 200 ਦਫ਼ਤਰ ਜਿਹੜਾ ਹੈਗਾ ਬਰਨਾਲੇ ਦੇ ਵਿੱਚ ਆ। ਇਹ ਬਹੁਤ ਚਿੰਤਾ ਦਾ ਵਿਸ਼ਾ। ਇਹ ਨਹੀਂ ਹੈ ਵੀ ਉੱਥੇ ਸਾਰੇ ਅਨਅਧਿਕਾਰਤ ਹੈਗੇ ਆ, ਪਰੰਤੂ ਜਿਹੜਾ ਹੈਗਾ ਸਿਸਟਮ ਰੋਜ਼ ਦੀ ਰੋਜ਼ ਸੁਪਨਿਆਂ ਨੂੰ ਵੇਚ ਕੇ ਆਪਦੇ ਜੇਬਾਂ ਭਰਨ ਦੇ ਚੱਕਰ 'ਚ ਹੈਗੇ ਆ। ਉੱਥੇ ਕਿਹੜਾ ਜਿਹੜੇ ਹੈਗੇ ਆ ਸਾਡੇ ਪੰਜਾਬ ਸਰਕਾਰ ਦੇ ਨੁਮਾਇੰਦੇ, ਉਹ ਕੀ ਸਵਾਲ ਨਹੀਂ ਕਰ ਸਕਦੇ, ਉਹ ਤੇ ਇਮੀਗ੍ਰੇਸ਼ਨ ਦੀ ਚੈਕਿੰਗ ਨਹੀਂ ਕਰਵਾ ਸਕਦੇ? ਹੁਣ ਗੱਲ ਚੱਲਦੀ ਚੱਲਦੀ ਕਿਤੇ ਨਾ ਕਿਤੇ ਜਿਹੜਾ ਹੈਗਾ ਜਾ ਕੇ ਅਸੀਂ ਗਾਹੇ ਬਗਾਹੇ ਨਾਲ ਵੈਬਸਾਈਟਾਂ ਤੇ ਜਾ ਕੇ ਖੋਜ ਕੀਤੀ ਹੈ। ਭਾਰਤ ਸਰਕਾਰ ਦੇ ਅਦਾਰੇ ਜਿਹੜੇ ਹੈਗੇ ਆ, ਵਿਦੇਸ਼ ਮੰਤਰਾਲੇ ਦੀਆਂ ਵੈਬਸਾਈਟਾਂ ਤੋਂ ਅਸੀਂ ਅੰਕੜੇ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਕਿ ਉਹਨਾਂ ਲੋਕਾਂ ਤੇ ਜਿਹੜੇ ਅੱਜ ਪਾਸਪੋਰਟ ਜਿਹੜੇ ਜੇਬ 'ਚ ਪਾ ਕੇ ਬੈਠੇ ਆ ਵੀ ਅਸੀਂ ਇੰਨੇ ਪੈਸੇ ਕਮਾਏ ਆ, ਕਿਸੇ ਇਮੀਗ੍ਰੇਸ਼ਨ ਸੈਂਟਰ 'ਚ ਜਾ ਕੇ ਆਪਦਾ ਭਵਿੱਖ ਤਲਾਸ਼ਣਾ। ਹੁਣ ਸਾਡਾ ਅੰਕੜਾ ਜਿਹੜਾ ਹੈਗਾ ਤੁਹਾਨੂੰ ਹੈਰਾਨ ਕਰ ਦੂਗਾ। ਸਾਰੇ ਲੋਕ ਹੈਗੇ ਆ ਅਨਅਧਿਕਾਰਤ ਤੌਰ ਤੇ ਸੌਦੇਬਾਜ਼ੀ ਕਰਦੇ ਆ। ਤੇ ਅਸੀਂ ਕਿੱਥੇ ਫਸਦੇ ਆ? ਜਿਹੜਾ ਭਾਰਤ ਸਰਕਾਰ ਦੀਆਂ ਸ਼ਰਤਾਂ ਇਮੀਗ੍ਰੇਸ਼ਨ ਦੀਆਂ ਪੂਰੀਆਂ ਨਹੀਂ ਕਰਦਾ ਤੇ ਨਾਲ ਦੀ ਨਾਲ ਲੋਟੂ ਟੋਲਾ ਆਪਦਾ ਮਾਫੀਆ ਦੇ ਤੌਰ ਤੇ ਕੰਮ ਕਰ ਰਿਹਾ। ਸਵਾਲ ਆ ਇਹ ਸਾਰੇ ਪੰਜਾਬੀਆਂ ਨੂੰ, ਜਿਹੜੇ ਲੋਕ, ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਆ, ਜਿਹੜੇ ਲੋਕ ਜ਼ਮੀਨਾਂ ਵੇਚਦੇ ਆ, ਆਪਣੇ ਮਾਪਿਆਂ ਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ, ਪੜ੍ਹਾਈ ਛੱਡਤੀ ਆ, ਲੇਬਰ ਕਲਾਸ ਮੈਂਟੈਲਿਟੀ ਬਣ ਗਈ ਆ। ਤੁਸੀਂ ਪਲੱਸ 2 ਤੋਂ ਬਾਅਦ ਤੁਸੀਂ ਗ੍ਰੈਜੂਏਸ਼ਨ ਹੀ ਕਰਦੇ, ਤੁਸੀਂ PhD ਤੱਕ ਤਾਂ ਕੀ ਜਾਣਾ, ਗ੍ਰੈਜੂਏਸ਼ਨ ਤੁਸੀਂ MA ਤੱਕ ਨਹੀਂ ਤੁਹਾਡੇ ਕੋਲੇ, ਤੁਹਾਡੇ ਕੋਲੇ ਹਿਸਟਰੀ ਦੀ ਗੱਲ ਨਹੀਂ, ਤੁਹਾਡੇ ਕੋਲ ਪੰਜਾਬੀ ਦੀ ਗੱਲ ਨਹੀਂ, ਤੁਹਾਡੇ ਕੋਲ ਇੰਗਲਿਸ਼ ਦੀ ਨਹੀਂ ਗੱਲ, ਤੁਸੀਂ ਕਿਹੜੇ ਪਾਸੇ ਨੂੰ ਤੁਰ ਪਏ ਆ? ਤੇ ਫਿਰ ਦੋਸ਼ੀ ਕੌਣ ਆ? ਸਾਡੇ ਮਾਪੇ, ਕਿਉਂਕਿ ਉਹ ਸਾਡਾ ਜਿਹੜਾ ਹੈਗਾ ਸੁਪਨਾ ਪੂਰਾ ਕਰਨ ਦੇ ਕਾਬਲ ਨਹੀਂ ਹੈਗੇ, ਕਿਉਂਕਿ ਇੰਨੇ ਪੈਸੇ ਹੀ ਹੈ ਨਹੀਂਗੇ। ਫਿਰ ਤੁਸੀਂ ਜ਼ਮੀਨਾਂ ਵੇਚਦੇ ਆ, ਫਿਰ ਤੁਸੀਂ ਮਕਾਨ ਵੇਚਦੇ ਆ, ਤੁਸੀਂ ਆਪਦੀ ਪ੍ਰਾਪਰਟੀ ਸਾਰੀ ਵੇਚਣ ਤੋਂ ਬਾਅਦ ਇੱਕ ਉਹ ਬੰਦਾ ਵੀ ਨਹੀਂ ਤਾਂ ਸਾਡੇ ਕੋਲੇ ਜਿਹੜਾ ਆਇਡੈਂਟੀਫਾਈ ਹੁੰਦਾ ਬਰਾੜ ਸਾਹਿਬ ਵੀ ਇਹ ਬੰਦਾ ਇਸ ਕਾਬਲ ਹੈ ਕਿ ਨਹੀਂ ਹੈ। ਫਿਰ ਤੁਸੀਂ ਜਿਹੜੇ ਹੈਗੇ ਆ, ਫਿਰ ਉਹ ਸਾਰੇ ਆਪਦੇ ਸੁਪਨਿਆਂ ਨੂੰ ਵੇਚਦੇ ਕਰਕੇ ਇੱਕ ਮੌਤ ਦੇ ਕਗਾਰ ਤੇ ਜਾ ਕੇ ਖੜੇ ਹੋ ਜਾਂਦੇ ਆ। ਮੈਂ ਗੱਲ ਕਰਦਾ ਸੀਗਾ ਵੀ ਅੰਕੜਿਆਂ ਦੀ ਗੱਲ। ਹੁਣ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ 212 ਜਿਹੜੇ ਹੈਗੇ ਆ ਭਾਰਤ ਸਰਕਾਰ ਵੱਲੋਂ ਰਜਿਸਟਰਡ ਲਾਇਸੈਂਸ ਹੋਲਡਰ ਆ ਇਮੀਗ੍ਰੇਸ਼ਨ ਵਾਲੇ 212, ਤੇ ਜਿਹਦੇ ਚੋਂ 65 ਲੋਕਾਂ ਦੇ ਜਿਹੜੇ ਹੈਗੇ ਆ ਆਟੋਮੈਟਿਕ ਉਹਨਾਂ ਦੀਆਂ ਸ਼ਰਤਾਂ ਪੂਰੀਆਂ ਨਾ ਕਰਨ ਜਾਂ ਅਪਡੇਟ ਨਾ ਕਰਾਉਣ 'ਚ 212 ਦੇ ਵਿੱਚੋਂ 65 ਇਮੀਗ੍ਰੇਸ਼ਨ ਸੈਂਟਰ ਵੱਡੇ ਜਿਹੜੇ ਹੈਗੇ ਆ ਉਹ ਉਹਨਾਂ ਦੇ ਲਾਇਸੈਂਸ ਰੱਦ ਹੋ ਚੁੱਕੇ। ਹੁਣ ਬਾਕੀ ਕਿੰਨੇ ਰਹਿ ਗਏ? 98% ਲੋਕ ਜਿਹੜੇ ਹੈਗੇ ਆ ਇਸ ਵੇਲੇ 92% ਲੋਕ ਅਨਅਧਿਕਾਰਤ ਹੈਗੇ ਆ ਤੇ 8% ਲੋਕ ਪੰਜਾਬ ਦੇ ਵਿੱਚ ਸਿਰਫ ਸਰਕਾਰੀ ਸ਼ਰਤਾਂ ਪੂਰੀਆਂ ਕਰਕੇ ਇਮੀਗ੍ਰੇਸ਼ਨ ਵਿਭਾਗ ਦੀਆਂ ਆਪਦਾ ਕੰਮ ਕਰ ਰਹੇ ਆ ਸਰਕਾਰੀ ਤੌਰ ਤੇ ਜਿਹੜੀ ਹੈਗੀ ਆ। ਹੁਣ ਤੁਸੀਂ ਦੇਖੋ 8 ਜ਼ਿਲ੍ਹੇ ਪੰਜਾਬ ਦੇ, 8 ਜ਼ਿਲ੍ਹੇ ਪੰਜਾਬ ਦੇ ਵਿੱਚ ਜਿਨ੍ਹਾਂ ਦਾ ਮੈਂ ਜ਼ਿਕਰ ਕਰੂੰਗਾ, ਸੁਣ ਲਓ ਜੀ ਸਾਰੇ, ਵੀ ਜਿਹਦੇ ਵਿੱਚ ਕੇਂਦਰੀ ਸੂਚੀ ਜਿਹੜੀ ਜਾਰੀ ਕੀਤੀ ਹੈ, ਜਿਹਦੇ ਵਿੱਚ ਅਣਅਧਿਕਾਰਤ ਲੋਕਾਂ ਦਾ ਹੜ੍ਹ ਆ, ਹਰ ਗਲੀ ਤੇ, ਹਰ ਮੁਹੱਲੇ 'ਚ, ਹਰ ਕੋਨੇ ਤੇ ਤੁਹਾਨੂੰ ਇਮੀਗ੍ਰੇਸ਼ਨ ਸੈਂਟਰ ਮਿਲਦਾ, ਜਿੱਥੇ ਬਹੁਤ ਸੋਹਣੀਆਂ ਫਲੈਕਸਾਂ, ਸਾਈਨ ਬੋਰਡ ਲੱਗੇ ਹੋਏ ਆ, ਚਮਕਦਾਰ ਦਮਕਦਾਰ। ਤੇ ਉਹਦੇ 'ਚ ਕੀ ਕਹਿੰਦੇ ਆ ਜੀ, ਤੁਸੀਂ ਪੈਸੇ ਬਾਅਦ 'ਚ ਦਿਓ, ਤੁਸੀਂ ਸਾਡਾ ਜਿਹੜਾ ਤਜਰਬਾ, ਅਸੀਂ ਇਮੀਗ੍ਰੇਸ਼ਨ ਫੀਸ ਵੀ ਤੁਹਾਡੀ, ਐਮਬੈਸੀ ਫੀਸ ਵੀ ਤੁਹਾਡੀ ਅਸੀਂ ਭਰਦੇ ਆ। ਕਿਸੇ ਲੈਵਲ ਤੇ 2 ਨੰਬਰ ਦੇ ਪੈਸੇ ਦਾ ਦੇਣ ਲੈਣ ਬੁਰੀ ਤਰ੍ਹਾਂ ਹੋ ਰਿਹਾ, ਪਰੰਤੂ ਕਿਸੇ ਦਾ ਧਿਆਨ ਨਹੀਂ ਹੈਗਾ। ਧਿਆਨ ਹੈ ਪਰੰਤੂ ਇਹਦੇ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ, ਕਿਉਂਕਿ ਲੋਕਾਂ ਦੀਆਂ ਜੇਬਾਂ ਗੀਝੇ ਭਰੇ ਜਾ ਰਹੇ ਆ। ਰਾਜਨੀਤਿਕ ਤੌਰ ਤੇ ਲੋਕ ਬਰਾੜ ਸਾਹਿਬ ਆਪਣੀਆਂ ਜੇਬਾਂ ਗਰਮ ਕਰਨ ਤੇ ਹੋਏ ਆ, ਪੰਜਾਬ ਦੀ ਜਾਂ ਪੰਜਾਬੀਆਂ ਦੀ ਜਾਂ ਨੌਜਵਾਨੀ ਦੀ ਕੋਈ ਫਿਕਰ ਨਹੀਂ। ਗੱਲ ਕਰਦੇ ਸੀਗੇ ਸ੍ਰੀ ਮੁਕਤਸਰ ਸਾਹਿਬ ਜਿਹੜਾ ਹੈਗਾ ਸਭ ਤੋਂ ਪਹਿਲਾ ਜ਼ਿਲ੍ਹਾ ਜਿਹਦੇ 'ਚ ਸਭ ਤੋਂ ਜ਼ਿਆਦਾ ਜਿਹੜੇ ਹੈਗੇ ਆ ਅਨਅਧਿਕਾਰਤ ਲੋਕ ਬੈਠੇ। ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਆਪਣਾ ਤਰਨਤਾਰਨ, ਫਰੀਦਕੋਟ, ਪਠਾਨਕੋਟ, ਫਿਰੋਜ਼ਪੁਰ, ਮਲੇਰਕੋਟਲਾ, ਫਾਜ਼ਿਲਕਾ ਤੇ ਮਾਨਸਾ ਤੇ ਬਰਨਾਲੇ ਦਾ ਅਸੀਂ ਜ਼ਿਕਰ ਕਰ ਚੁੱਕੇ ਹਾਂ, ਜਿਹੜਾ ਹੈਗਾ ਜਿਹਦੇ 'ਚ ਸਭ ਤੋਂ ਜ਼ਿਆਦਾ ਇਮੀਗ੍ਰੇਸ਼ਨ ਦੁਕਾਨਾਂ ਹੈਗੀ ਆ। ਇਹ ਹੁਣ ਤੁਸੀਂ ਇੱਕ ਹੋਰ ਨੋਟ ਕਰੋ ਵੀ ਸਾਰੇ 212 ਦੇ ਵਿੱਚੋਂ 65 ਦੇ ਲਾਇਸੈਂਸ ਰੱਦ ਹੋ ਚੁੱਕੇ ਆ। ਬਹੁਤ ਵਧੀਆ ਕੰਮ ਕਰਦੇ ਸੀ, ਸਰਕਾਰ ਵੱਲੋਂ ਇਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਗਾਹੇ ਬਗਾਹੇ ਸਨਮਾਨਿਤ ਕੀਤਾ ਗਿਆ ਸੀ। 230 ਜਿਹੜੇ ਹੈਗੇ ਆ ਫਰਜ਼ੀ ਏਜੰਟ ਪੰਜਾਬ ਦੇ ਵਿੱਚ ਹਜੇ ਵੀ ਐਕਟਿਵ ਹੈਗੇ। 2730 ਤੇ 2730 ਦੇ ਵਿੱਚੋਂ 212 ਕਰ ਲਓ, ਕਿੰਨੇ ਲੋਕ ਤੁਹਾਡੇ ਜਿਹੜੇ ਹੈਗੇ ਆ ਸੁਪਨਿਆਂ ਦੇ ਨਾਲ ਖਿਲਵਾੜ ਕਰ ਰਹੇ ਆ, ਤੁਹਾਡੀਆਂ ਜੇਬਾਂ ਲੁੱਟਣ ਤੇ ਹੋਇਆ, ਤੇ ਭਾਰਤ ਸਰਕਾਰ ਦੇ ਨਾਲ ਨਾਲ ਪੰਜਾਬ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਇਹਨਾਂ ਦੁਕਾਨਦਾਰਾਂ ਨੂੰ ਬੰਦ ਕਰਾਉਣ ਵਾਸਤੇ।
ਕਲਿਆਣ ਸਾਹਿਬ, ਤੁਸੀਂ ਇਹ ਸਾਰੀ ਜਿਹੜੀ ਗਿਣਤੀ ਮਿਣਤੀ ਦਿੱਤੀ ਹੈਗੀ ਹੈ, ਪਰ ਉਹਦੇ ਨਾਲ ਨਾਲ ਇੱਕ ਜੇਕਰ ਤੁਸੀਂ ਹੋਰ ਕਰਨਾ ਸੀਗਾ, ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਵਸਨੀਕ ਹੀ ਨਹੀਂ ਇਹ ਸਾਰਾ ਕੁਝ ਚਲਾ ਰਹੇ, ਪੰਜਾਬ ਦੇ ਵਿੱਚ ਬਾਹਰੋਂ ਆ ਕੇ ਵੀ ਮਤਲਬ ਇਮੀਗ੍ਰੇਸ਼ਨ ਦਾ ਕੰਮ ਕਰ ਰਹੇ ਆ।
ਬਿਲਕੁਲ, ਉਹ ਆਪਾਂ ਜ਼ਿਕਰ ਪਹਿਲਾਂ ਬਰਾੜ ਸਾਹਿਬ ਕਰ ਚੁੱਕੇ, ਜਿਹੜੇ ਪੋਰਟਲ ਕਿਰਾਏ ਤੇ ਲਏ ਆ ਉਹ ਸਾਰੇ ਜਿਹੜੇ ਹੈਗੇ ਗੁਜਰਾਤ ਦੇ ਨਾਲ ਬਹੁਤ ਸਾਰੇ ਲੋਕ ਸੰਬੰਧਿਤ ਆ, ਹਿਮਾਚਲ ਦੇ ਨਾਲ ਸੰਬੰਧਿਤ ਹੈਗੇ ਆ, ਚੰਡੀਗੜ੍ਹ ਨਾਲ ਸੰਬੰਧਿਤ ਆ, ਦਿੱਲੀ ਨਾਲ ਸੰਬੰਧਿਤ ਹੈਗੇ ਆ।
ਹਾਂ, ਤੁਸੀਂ ਹਾਂ ਹਾਂ ਮੋਗੇ ਦੇ ਵਿੱਚ ਵੀ ਇੱਕ ਇਹੋ ਜਿਹੇ ਏਜੰਟ ਵੀ ਬੈਠੇ ਆ ਜਿਹੜੇ ਉਹ ਕੇਂਦਰੀ ਲੀਡਰਾਂ ਦੇ ਨਾਲ ਫੋਟੋ ਲਾ ਕੇ ਬਕਾਇਦਾ ਲੋਕਾਂ ਨੂੰ ਪ੍ਰਭਾਵਿਤ ਕਰਦੇ ਸੀਗੇ ਤੇ ਉਹਨਾਂ ਦੇ ਪਰਚੇ ਵੀ ਹੋਏ ਵੇ ਆ, ਪਰ ਉਹ ਕਦੇ ਨਾ ਕਦੇ ਜਾ ਕੇ ਪ੍ਰੈਸ ਦਾ ਮੂੰਹ ਬੰਦ ਕਰ ਦਿੰਦੇ ਸੀਗੇ ਤੇ ਪ੍ਰੈਸ ਬੋਲਣ ਤੋਂ ਸਾਈਡ ਵੱਟ ਜਾਂਦੀ ਸੀਗੀ।
ਬਿਲਕੁਲ,
ਪਰ ਉਹੋ ਜਿਹੇ ਲੋਕਾਂ ਨੇ ਬੜਾ ਲੋਕਾਂ ਦਾ ਨੁਕਸਾਨ ਕੀਤਾ। ਪਰ ਸਰਕਾਰ ਨੂੰ ਉਹਦੇ ਬਾਰੇ ਵੀ ਪਤਾ, ਲੋਕਾਂ ਬਾਰੇ ਵੀ ਪਤਾ, ਸਰਕਾਰ ਉਹਨਾਂ ਦੇ ਕਾਰਵਾਈ ਨਹੀਂ ਕਰਦੀ ਪਈ।
ਪਰ ਬਰਾੜ ਸਾਹਿਬ ਸਰਕਾਰ ਦੇਖੋ ਕਾਰਵਾਈ ਕਿਉਂ ਨਹੀਂ ਕਰਦੇ? ਜਿਵੇਂ ਤੁਸੀਂ ਕਹਿੰਦੇ ਵੱਡੇ ਵੱਡੇ ਲੀਡਰਾਂ ਦੀ ਗੱਲ ਕਰਦੇ, ਮੈਂ ਤੁਹਾਨੂੰ ਇਹ ਜਿਹੜੇ ਹੈਗੇ ਆ ਸਾਬਤ ਕਰ ਸਕਦਾ, ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਇਸ ਵੇਲੇ ਰਾਜਨੀਤੀ 'ਚ ਹੈ ਜਾਂ ਮੌਜੂਦਾ ਸਰਕਾਰ ਦੇ ਨੁਮਾਇੰਦੇ ਹੈਗੇ ਆ, ਉਹਨਾਂ ਦੇ ਇਮੀਗ੍ਰੇਸ਼ਨ ਆਈਲੈਟਸ ਸੈਂਟਰਾਂ ਦੇ ਵਿੱਚ ਹਿੱਸੇ ਆ। ਗੱਲ ਜਦੋਂ ਜਾਂਚ ਤੱਕ ਜਾਊਗੀ ਤਾਂ ਬਹੁਤ ਵੱਡਾ ਜਿਹੜਾ ਹੈਗਾ ਤਸਵੀਰ ਬਦਲ ਫੇਰ ਦੀ ਆਊਗੀ, ਜਿਹਦੇ 'ਚ ਸਵਾਲ ਸਰਕਾਰ ਤੇ ਵੀ ਉੱਠਣਗੇ। ਸਰਕਾਰ ਕਿਉਂ ਨਹੀਂ ਸਖਤੀ ਦੇ ਨਾਲ, ਕਿਉਂ ਨਹੀਂ, ਚਲੋ ਇਹ ਮੰਨ ਕੇ ਚਲੋ ਹੁਣ ਜਿਹੜੇ ਡਿਪੋਰਟ ਹੋਏ ਆ ਲੋਕ, ਇਹਨਾਂ ਨੂੰ ਬੁੱਕਲ 'ਚ ਲੈਣ ਦੀ ਬਜਾਏ ਇਹਨਾਂ ਦੇ ਖਿਲਾਫ ਗੈਰ ਕਾਨੂੰਨੀ ਢੰਗ ਨਾਲ ਜਾਣ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਇਹਨਾਂ ਤੇ ਹੁਣ ਤੱਕ ਜਿੰਨੇ ਏਜੰਟਾਂ ਨੇ ਅਮਰੀਕਾ ਭੇਜਿਆ, ਇਕੱਲੇ ਇੱਕੋ ਹੀ ਰੱਖ ਲਓ, ਜਿਹੜੇ ਲੋਕ ਡਿਪੋਰਟ ਹੋਏ ਆ ਅਮਰੀਕਾ ਭੇਜਣ ਵਾਲੇ ਏਜੰਟਾਂ ਦੀ ਪ੍ਰਾਪਰਟੀ ਹੁਣ ਤੱਕ ਸੀਲ ਕਿਉਂ ਨਹੀਂ ਕੀਤੀ ਗਈ? ਉਹਨਾਂ ਨੂੰ ਜੇਲ੍ਹ ਕਿਉਂ ਨਹੀਂ ਕੀਤੀ ਗਈ? ਕਿਉਂਕਿ ਉਹ ਲੋਕਾਂ ਨੇ ਰਾਤੋਂ ਰਾਤ ਜਦੋਂ ਇਹ ਮਸਲਾ ਆਇਆ ਲੋਕਾਂ ਨਾਲ ਸੈਟਿੰਗਾਂ ਕਰ ਲਈਆਂ, ਸੈਟਿੰਗਾਂ ਕਰਨ ਤੋਂ ਬਾਅਦ ਆਪਦੀ ਪ੍ਰਾਪਰਟੀ ਦਾ ਕੁਝ ਹਿੱਸਾ ਜਾਂ ਆਪਣੀ ਨਜਾਇਜ਼ ਕਮਾਈ ਦਾ ਜਾਂ ਮਾਫੀਆ ਤੌਰ ਤੇ ਲੁੱਟੀ ਦਾ ਕੁਝ ਹਿੱਸਾ ਕਿਤੇ ਨਾ ਕਿਤੇ ਕਮੈਂਟ ਕਰ ਲਿਆ ਗਿਆ, ਤਾਂ ਕਿ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਹੋਵੇ।
ਇਸੇ ਕਰਕੇ ਜਿਹੜੀ ਕਾਫੀ ਗਿਣਤੀ ਜਿਹੜੀ 30 ਬੰਦੇ ਪਹਿਲਾਂ ਆਏ, ਉਹਨਾਂ ਦੇ ਵਿੱਚ ਕੁਝ ਬੰਦੇ ਆ ਜਿਹੜੇ ਮੀਡੀਆ ਦੇ ਸਾਹਮਣੇ ਆ ਕੇ ਜਿਨ੍ਹਾਂ ਨੇ ਆਪਣਾ ਦਰਦ ਫਰੋਲਿਆ, ਦੱਸਿਆ ਵੀ ਅਸੀਂ ਕਿਵੇਂ ਕਿਵੇਂ ਔਖੇ ਹੋਏ, ਤੇ ਕੁਝ 10 ਦੇ ਕਰੀਬ ਕਰੀਬ ਜਿਹੜੇ ਟਰੈਵਲ ਏਜੰਟ ਆ ਉਹਨਾਂ ਦੇ ਉੱਤੇ ਕਾਰਵਾਈ ਵੀ ਹੋ ਚੁੱਕੀ ਹੈ, ਕੋਈ ਦੂਜੀ ਗੱਲ ਨਹੀਂ।
ਹੂੰ ਹੂੰ ਜੀ
ਪਰ ਲਗਾਤਾਰ ਸਰਕਾਰ ਨੇ ਜਿਵੇਂ ਅੱਜ ਦੇ 17 ਬੰਦੇ ਆ ਰਹੇ ਆ, ਕੱਲ ਨੂੰ ਕੁਝ ਹੋਰ ਆ ਰਹੇ ਆ, ਪਰ ਮਾਨ ਸਾਹਿਬ ਖੁਦ ਆ ਰਹੇ ਆ। ਮਾਨ ਸਾਹਿਬ ਅੱਜ ਉਹ ਖੁਦ ਦਰਦ ਉਹਨਾਂ ਦਾ ਸੁਣਨਗੇ ਕਿ ਉਹਨਾਂ ਦਾ ਕੀ ਕੀ ਹੋਇਆ, ਮੀਟਿੰਗ ਵੀ ਕਰਨੀ ਉਹਨਾਂ ਨਾਲ, ਪੁੱਛਣਗੇ ਵੀ ਤੁਹਾਨੂੰ ਕੀ ਨੇ ਕੀ ਹੈਗਾ।
ਜੀ
ਮੇਰਾ ਖਿਆਲ ਆ ਵੀ ਇਹ ਸਭ ਤੋਂ ਪਹਿਲਾਂ ਇਹ ਆ ਵੀ ਮਾਨ ਸਾਹਿਬ ਦੀ ਜ਼ਿੰਮੇਵਾਰੀ ਅੱਜ ਬਣਦੀ ਹੈਗੀ ਆ ਵੀ ਜਿਹਨੇ ਜਿਹਨੇ ਜਿਵੇਂ ਜਿਵੇਂ ਵੀ ਭੇਜਿਆ ਉਹ ਸਭ ਦੇ ਉੱਤੇ ਕਾਰਵਾਈ ਕਰਾ ਕੇ ਇੱਕ ਵਾਰ ਨੰਗੇ ਕਰਨੇ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ
ਜੇ ਅਗਰ ਉਹ ਨੰਗੇ ਨਹੀਂ ਕੀਤੇ ਜਾਂਦੇ, ਠੀਕ ਆ, ਉਹ ਭਰਪਾਈ ਕਰਨ ਵਾਲੇ ਪਾਸੇ ਪੈਣਗੇ, ਜਿਵੇਂ ਤੁਸੀਂ ਗੱਲ ਕਰਦੇ ਸੈਟਿੰਗ ਕੀਤੀ ਹੈ, ਉਹ ਭਰਪਾਈ ਕਰਨ ਦੀ ਕੋਸ਼ਿਸ਼ ਕਰਨਗੇ ਵੀ ਅਸੀਂ ਬਚ ਗਏ ਜਾਂ ਸਾਡੇ ਤੇ ਕੋਈ ਕਾਰਵਾਈ, ਠੀਕ ਆ, ਭਰਪਾਈ ਹੋਣੀ ਵੱਖਰੀ ਗੱਲ ਆ, ਪਰ ਘੱਟੋ ਘੱਟ ਉਹਨਾਂ ਦਾ ਦੁਨੀਆ ਦੇ ਵਿੱਚ ਇਹ ਸਾਹਮਣੇ ਤਾਂ ਆ ਜਾਣੇ ਵੀ ਇਹ ਲੋਕਾਂ ਨੇ ਗੈਰ ਕਾਨੂੰਨੀ
ਜੀ।
ਕਰਕੇ ਸਾਰੀ ਮਨੁੱਖੀ ਤਸਕਰੀ ਕਰਵਾਈ ਹੈ ਤੇ ਇਹ ਜ਼ਿੰਮੇਵਾਰ ਸੀ, ਇਹਨਾਂ ਤੇ ਕਾਰਵਾਈ ਨਾਲ ਦੂਜੀ ਜਿਹੜੀ ਇਹਨਾਂ ਨੂੰ ਜੇਲ੍ਹ ਦੀ ਹਵਾ ਵੀ ਉਹਨਾਂ ਨੂੰ ਖਾਣੀ ਪਊ।
ਬਿਲਕੁਲ ਜੀ, ਚਾਹੀਦਾ ਬਿਲਕੁਲ। ਬਰਾੜ ਸਾਹਿਬ, ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਾਂ, ਜਿਵੇਂ ਤੁਸੀਂ ਇਹ ਗੱਲ ਕੀਤੀ ਹੈ ਵੀ ਅੱਜ ਉਹ ਮਾਨ ਸਾਹਿਬ ਜਿਹੜੇ ਉਹਨਾਂ ਨੂੰ ਲੈਣਗੇ, ਜਿਹੜੇ ਹੈਗੇ ਸਾਡੇ 67 ਪੰਜਾਬੀ ਆ ਰਹੇ ਆ, ਨਾਲ ਦੀ ਨਾਲ ਉਹਨਾਂ ਨਾਲ ਹਮਦਰਦੀ ਵੀ ਹੋਊਗੀ, ਉਹਨਾਂ ਦੇ ਜਿਹੜਾ ਹੈਗਾ ਸੁਪਨਿਆਂ ਦੀ ਗੱਲ ਜਾਂ ਉਹਨਾਂ ਦੇ ਰੁਜ਼ਗਾਰ ਦੀ ਗੱਲ ਤੇ ਵੀ ਜਿਹੜੀਆਂ ਬਹੁਤ ਸਾਰੀਆਂ ਜਿਹੜੀਆਂ ਇਸ ਵੇਲੇ ਹੋ ਸਕਦਾ ਮਗਰਮੱਛ ਵਾਲੇ ਹੰਝੂ ਵੀ ਸੁੱਟੇ ਜਾਣ, ਪਰੰਤੂ ਸਖਤ ਫੈਸਲਾ ਲੈਣ ਦੀ ਲੋੜ ਆ। ਉਹ ਬਕਾਇਦਾ ਟਿਕਾ ਕੇ ਤਸੱਲੀ ਦੇ ਨਾਲ ਐਲਾਨ ਕਰਨ, ਐਸਐਸਪੀ ਹੈੱਡਕੁਆਟਰ ਤੇ ਐਲਾਨ ਕਰਨ, ਸਾਰੀਆਂ ਦੁਕਾਨਾਂ ਦੀ ਚੈਕਿੰਗ ਹੋਵੇ ਇਮੀਗ੍ਰੇਸ਼ਨ ਦੀ, ਉਹਨਾਂ ਦੇ ਬਕਾਇਦਾ ਜਿੰਨੇ ਲੋਕ ਇਨਵੋਲਵ ਆ ਥੱਲੜੇ ਪੱਧਰ ਤੇ ਏਜੰਟ ਤੋਂ ਬਿਨਾਂ ਜਿਹੜੇ ਦਲਾਲ ਆਏ ਦੂਸਰੇ ਘਰੇਲੂ ਵੀ ਅਸੀਂ ਗਾਹਕ ਲਿਆਂਦਾ, ਤੁਸੀਂ 5000 10,000 ਸਾਨੂੰ ਦਿਓ, ਅੱਗੇ ਤੁਹਾਡੀ ਫਾਈਲ ਕਿਵੇਂ ਕੰਮ ਕਰਦੀ ਆ, ਤੁਸੀਂ ਕਿਵੇਂ ਬਾਹਰ ਜਾਂਦੇ, ਕਿਵੇਂ ਨਹੀਂ ਜਾਂਦੇ, ਉਹ ਸਾਰੀਆਂ ਚੀਜ਼ਾਂ ਤੇ ਜਿਹੜੀ ਹੈਗੀ ਆ ਕਮਰ ਉਹਦਾ ਨਕੇਲ ਕੱਸਣ ਦੀ ਲੋੜ ਆ। ਮੈਂ ਇੱਕ ਤੁਹਾਨੂੰ ਨਾਲ ਇਹ ਵੀ ਦੱਸ ਦੇਵਾਂ ਅੱਜ ਵੀ ਰਾਜਪੁਰਾ ਦੀ, ਮੈਂ ਸਵੇਰੇ ਜਿਹੜੀਆਂ ਸਾਰੀਆਂ ਰਿਪੋਰਟਾਂ ਦੇ ਵਿੱਚ ਚੈੱਕ ਕਰੋ, ਪਟਿਆਲਾ ਸਬ ਡਿਵੀਜ਼ਨ ਦੇ ਵਿੱਚ ਰਾਜਪੁਰਾ, ਰਾਜਪੁਰਾ ਦੇ ਵਿੱਚ ਇੰਸਪੈਕਟਰ ਸਰਦਾਰ ਬਲਵਿੰਦਰ ਸਿੰਘ ਹੋਰਾਂ ਨੇ ਆਪਣੀ ਟੀਮ ਬਣਾਈ ਹੈ। ਟੀਮ ਬਣਾਉਣ ਤੋਂ ਬਾਅਦ ਸਾਰੀਆਂ ਜਿਹੜੀਆਂ ਰਾਜਪੁਰਾ ਦੀਆਂ ਇਮੀਗ੍ਰੇਸ਼ਨਾਂ ਤੇ ਚੈਕਿੰਗ ਕੀਤੀ, ਵਿੱਚ 60 ਜਿਹੜੇ ਹੈਗੇ ਆ ਉਹਨਾਂ ਨੇ ਪਾਸਪੋਰਟ ਜ਼ਬਤ ਕੀਤੇ ਤੇ ਇਮੀਗ੍ਰੇਸ਼ਨ ਦੀਆਂ ਜਿਹੜੀਆਂ ਭਰੀਆਂ ਹੋਈਆਂ ਸੀ ਉਹ ਆਪਣੇ ਕਬਜ਼ੇ ਦੇ ਵਿੱਚ ਲਈਆਂ। ਬਹੁਤ ਚੰਗਾ ਤੇ ਸ਼ਲਾਘਾਯੋਗ ਉਦਮ ਆ ਰਾਜਪੁਰਾ ਦੇ ਇੰਸਪੈਕਟਰ ਸਰਦਾਰ ਬਲਵਿੰਦਰ ਸਿੰਘ ਹੋਰਾਂ ਦਾ। ਪਰੰਤੂ ਮਸਲਾ ਕੀ ਹੈ ਇੱਥੇ, ਹੁਣ ਨਾਲ ਉਹਨਾਂ ਨੇ ਇੱਕ ਹੋਰ ਵੀ ਖੜਾ ਕੀਤਾ ਸਵਾਲ, ਇਹ ਬਹੁਤ ਵੱਡੀ ਹਰ ਇੱਕ ਡਿਸਟ੍ਰਿਕਟ ਵਾਈਜ਼ ਜਿਹੜਾ ਹੈਗਾ ਲੋਕਾਂ ਨੂੰ ਐਸਐਸਪੀ ਸਾਹਿਬ ਨੂੰ ਜਿਹੜਾ ਬਕਾਇਦਾ ਇਹਦੇ ਤੇ ਜਿਹੜੇ ਕੰਮ ਕਰਨ ਦੀ ਲੋੜ ਆ, ਜਿਹੜੇ ਲੋਕਾਂ ਨੇ ਆਪਣੇ ਡਾਕੂਮੈਂਟ, ਪਾਸਪੋਰਟ ਡਾਕੂਮੈਂਟ ਉਹਨਾਂ ਏਜੰਟਾਂ ਦੇ ਜਿਹੜੇ ਹੈਗੇ ਦਿੱਤੇ, ਇਹਨਾਂ ਦੀ ਜੇ ਦੁਰਵਰਤੋਂ ਹੁੰਦੀ ਆ, ਜਿਹੜੇ ਲੋਕ ਨਸਲੀ ਜਾਂ ਜਿਹੜੇ ਹੈਗੇ ਆ ਲੋਕ ਉਹਨਾਂ ਦੇ ਡਾਕੂਮੈਂਟ ਵਰਤ ਲੈਣ, ਉਹਦਾ ਜ਼ਿੰਮੇਵਾਰ ਕੌਣ ਆ? ਇਹ ਸਵਾਲ ਜਿਹੜੇ ਹੈਗੇ ਮਾਪਿਆਂ ਨੂੰ, ਉਹਨਾਂ ਦੇ ਬੱਚਿਆਂ ਦੇ ਨੂੰ, ਜਾਂ ਉਹ ਲੋਕਾਂ ਨੂੰ ਜਿਹੜੇ ਪਾਸਪੋਰਟ ਹੋਲਡਰ ਆ ਜਾਂ ਆਪਣੀਆਂ ਡਾਕੂਮੈਂਟ ਜਿਹੜੇ ਹੋਲਡਰ ਆ, ਉਹਨਾਂ ਨੇ ਕਿਹੜੇ ਆਧਾਰ ਤੇ ਉਹਨਾਂ ਇਮੀਗ੍ਰੇਸ਼ਨ ਏਜੰਟਾਂ ਦੇ ਕੋਲੇ ਰੱਖਿਆ, ਇਹ ਵੀ ਵੱਡਾ ਸਵਾਲ ਆ। ਕਿਉਂਕਿ ਇਹਦੇ 'ਚ ਜਦੋਂ ਰੱਖਦੇ ਆ ਨੇ, ਪੈਕੇਜ ਕਰਦੇ ਆ, ਜਿਵੇਂ ਮੈਂ ਪਿੱਛੇ ਗੱਲ ਕਰਕੇ ਹਟਿਆ, ਇਹ ਲੋਕ ਆਪਣਾ 2 ਨੰਬਰ ਦਾ ਪੈਸਾ ਪੈਕੇਜ ਦੇ ਆਧਾਰ ਤੇ ਵੀ ਅਸੀਂ ਤੁਹਾਡਾ ਇਮੀਗ੍ਰੇਸ਼ਨ ਫੀਸ ਵੀ ਭਰਾਂਗੇ, ਅਸੀਂ ਤੁਹਾਡੀ ਜਿਹੜੀ ਹੈਗੀ ਆ ਬੀਮੇ ਦੀ ਵੀ ਗੱਲ, ਮੈਡੀਕਲ ਦੀ ਵੀ ਸਾਰੀ ਭਰਾਂਗੇ, ਪੈਕੇਜ ਕਰੋ, 40 ਲੱਖ 50 ਲੱਖ ਰੁਪਏ ਤੁਸੀਂ ਸਾਨੂੰ ਬਾਅਦ ਚ ਦਿਓ। ਇਹ ਪੈਸਾ ਕਿੱਥੋਂ ਆਉਂਦਾ, ਕਿਵੇਂ ਕੰਮ ਕਰਦਾ ਇਹ, ਉਹਨਾਂ ਤੋਂ ਪੈਸੇ ਫਿਰ ਜਾਂਦੇ, ਇਹ ਸਾਰਾ ਧਿਆਨ ਦੇਣ ਦੀ ਇਹ ਸਾਰਾ ਜਿਹੜਾ ਹੈਗਾ ਕਿਵੇਂ ਚਲਾਇਆ ਜਾਂਦਾ, ਕਿਹੜੇ ਮਾਫੀਆ ਵੱਲੋਂ, ਮਨੀ ਮਾਫੀਆ ਜਿਹੜਾ 2 ਨੰਬਰ ਦਾ ਬਲੈਕ ਮਨੀ ਕਰਦੇ ਆ, ਅੱਜ ਤੱਕ ਤਾਂ ਹੱਲ ਹੀ ਨਹੀਂ ਹੋਇਆ ਉਹਦਾ।
ਬਿਲਕੁਲ ਕਲਿਆਣ ਸਾਹਿਬ, ਤੁਸੀਂ ਕਾਫੀ ਮਤਲਬ ਚਾਨਣਾ ਪਾਇਆ ਹੈਗਾ ਇਸ ਤੇ। ਮੈਂ ਇੱਕ ਦਰਸ਼ਕਾਂ ਨੂੰ, ਦੋਸਤਾਂ ਨੂੰ ਦੱਸਣਾ ਚਾਹੁੰਦਾ ਹੈਗਾ ਵੀ ਜਿਹੜਾ ਜਹਾਜ਼ ਲੈਂਡ ਕਰ ਰਿਹਾ, ਉਹਦੇ ਵਿੱਚ ਜਿਹੜੇ ਜ਼ਿਲ੍ਹਾ ਵਾਈਜ਼ ਜਿਹੜੀ ਲਿਸਟ ਸਾਡੇ ਕੋਲੇ ਹੈਗੀ ਆ, ਉਹ ਮੈਂ ਤੁਹਾਨੂੰ ਜ਼ਰੂਰ ਦੱਸੂਗਾ। ਤੁਸੀਂ ਸ਼ਾਇਦ ਤੁਹਾਨੂੰ ਵੀ ਪਤਾ ਲੱਗਿਆ, ਪਰ ਸਾਡੀ ਵੀ ਕੋਸ਼ਿਸ਼ ਹੈਗੀ ਵੀ ਤੁਹਾਡੇ ਤੱਕ ਇਹ ਸਾਰੀ ਜਾਣਕਾਰੀ ਜਿਹੜੀ ਪਹੁੰਚਦੀ ਕਰ ਦਿੱਤੀ ਜਾਵੇ। 119 ਜਿਹੜੇ ਅੱਜ ਆ ਰਹੇ, ਇਹਨਾਂ ਵਿੱਚ 67 ਪੰਜਾਬੀ ਹੈ।
ਬਿਲਕੁਲ ਜੀ, ਅੱਜ। ਬਿਲਕੁਲ।
ਤੇ ਇਹਨਾਂ ਦੇ ਵਿੱਚੋਂ ਜਿਹੜੇ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹੇ ਦੇ ਕਿੰਨੇ ਲੋਕ ਹੈ? ਗੁਰਦਾਸਪੁਰ ਤੋਂ ਸਭ ਤੋਂ ਜ਼ਿਆਦਾ 11 ਲੋਕ ਜਿਹੜੇ ਇਸ ਅੱਜ ਦੀ ਜਿਹੜੀ ਫਲਾਈਟ ਦੇ ਵਿੱਚ ਪਹੁੰਚ ਰਹੇ ਹੈਗੇ ਆ, ਤੇ ਹੁਸ਼ਿਆਰਪੁਰ ਦੇ 10, ਕਪੂਰਥਲਾ ਦੇ 10 ਤੇ ਪਟਿਆਲਾ ਦੇ 7 ਤੇ ਅੰਮ੍ਰਿਤਸਰ ਸਾਹਿਬ ਦੇ 6 ਤੇ ਜਲੰਧਰ ਦੇ 5, ਫਿਰੋਜ਼ਪੁਰ ਦੇ 4 ਤੇ ਤਰਨਤਾਰਨ ਦੇ 3, ਮੋਹਾਲੀ ਦੇ 3, ਸੰਗਰੂਰ, ਮੋਗਾ 1, ਫਰੀਦਕੋਟ 1 ਤੇ ਫਤਿਹਗੜ੍ਹ ਸਾਹਿਬ 1। ਇਹ ਨੌਜਵਾਨ ਸਾਰੇ ਸ਼ਾਮਲ ਹੈਗੇ ਆ। ਤੇ ਮੇਰਾ ਖਿਆਲ ਆ ਵੀ ਮੋਗੇ ਜ਼ਿਲ੍ਹੇ ਦਾ ਇੱਕ ਬੰਦਾ ਹੈ, ਪਰ ਆਪਾਂ ਬਾਘੇ ਪੁਰਾਣੇ ਹਲਕੇ ਦੇ ਵਿਧਾਇਕ ਸਰਦਾਰ ਅਮਰਪਾਲ ਸਿੰਘ ਨਾਲ ਵੀ ਗੱਲਬਾਤ ਕਰੀਏ, ਉਹਨਾਂ ਦਾ ਕੀ ਕਹਿਣਾ ਇਸ ਸੰਬੰਧ ਦੇ ਵਿੱਚ।
ਬਿਲਕੁਲ ਜੀ, ਤੁਹਾਡੇ ਨਾਲ ਅੰਕੜੇ ਹੋਰ ਸਾਂਝੇ ਕਰਾਂਗੇ। ਪਹਿਲਾਂ ਸੁਣਦੇ ਹਾਂ ਹਲਕਾ ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਨਾਲ ਹੋਈ ਸਾਡੀ ਗੱਲਬਾਤ।
ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਕਲਿਆਣ ਜੀ ਦਾ ਵੀ ਬਹੁਤ ਬਹੁਤ ਧੰਨਵਾਦ, ਜਿੰਨੇ ਆਪਣੇ ਜਗਤ ਸੇਵਕ ਦੇ ਸਾਰੇ ਦਰਸ਼ਕ ਨੇ, ਸਾਰਿਆਂ ਦਾ ਵੀ ਧੰਨਵਾਦ।
ਵਿਧਾਇਕ ਸਾਹਿਬ, ਜਿਹੜੇ ਅਮਰੀਕਾ ਵੱਲੋਂ ਲਗਾਤਾਰ ਪ੍ਰਵਾਸੀ ਪੰਜਾਬੀ ਜਿਹੜੇ 67 ਦੇ ਕਰੀਬ ਹੈ ਜਿਹੜੇ ਅੱਜ ਡਿਪੋਰਟ ਹੋ ਕੇ ਆ ਰਹੇ ਆ ਤੇ 54 ਦੇ ਕਰੀਬ ਆ ਰਹੇ ਆ ਤੇ ਇਸ ਤੋਂ ਪਹਿਲਾਂ 30 ਆ ਚੁੱਕੇ ਹੈਗੇ ਆ। ਤੇ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਮੋਗਾ ਜ਼ਿਲ੍ਹੇ ਦੇ ਵਿੱਚ ਸਿਰਫ ਹੀ ਬੰਦਾ ਆ ਰਿਹਾ ਹੈਗਾ ਤੇ ਪਰ ਫਿਰ ਵੀ ਕਾਫੀ ਬਾਘੇ ਪੁਰਾਣੇ ਦੇ ਵਿੱਚ ਵੀ ਕਾਫੀ ਇਮੀਗ੍ਰੇਸ਼ਨ ਸੈਂਟਰ ਹੈਗੇ ਆ, ਆਈਲੈਟਸ ਸੈਂਟਰ ਹੈਗੇ ਆ, ਜਿਹੜੇ ਗੈਰ ਕਾਨੂੰਨੀ ਤੌਰ ਤੇ ਕੰਮ ਵੀ ਕਰ ਰਹੇ ਹੈਗੇ ਆ। ਤੇ ਇਸ ਦੇ ਸੰਬੰਧ ਤੁਹਾਡਾ ਕੀ ਕਹਿਣਾ?
ਬਰਾੜ ਸਾਹਿਬ, ਸਭ ਤੋਂ ਪਹਿਲਾਂ ਤਾਂ ਜਿਹੜਾ ਦੇ ਵਿੱਚੋਂ ਆਇਆ ਦੇ ਵਿੱਚੋਂ।